ਸਤਿ ਸ੍ਰੀ ਅਕਾਲ ਦੋਸਤੋ, ਆਪਣੇ YouTube channel PunjabTrend ਤੇ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਫਾਰਮਟਰੈਕ 6060 ਟਰੈਕਟਰ ਦੀ ਵੀਡੀਓ ਦੋਸਤੋ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ ਦੋਸਤੋ ਤੇ ਬਿਲਕੁਲ ਸਾਫ਼ ਟਰੈਕਟਰ ਆ ਦੋਸਤੋ। MRF ਦੇ ਟਾਇਰ ਆਗੇ, 16 9 28 ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈਗੀ, ਚਾਰੇ ਟਾਇਰ ਬਿਲਕੁਲ ਸਾਫ਼ ਮਿਲਣਗੇ ਤੇ 80 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ। ਬਾਕੀ ਬੈਕ ਸਾਈਡ ਤੁਹਾਨੂੰ ਟਰੈਕਟਰ ਦਿਖਾ ਸਕਦੇ ਹਾਂ ਦੋਸਤੋ। ਛਤਰੀ ਲੱਗੀ ਹੋਈ ਹੈਗੀ, ਡਾਵਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ ਤੇ ਟਰੈਕਟਰ ਦੀ ਸਾਰੀ ਅਸੈਸਰੀ ਨਾਲ ਦੀ ਹੈ ਦੋਸਤੋ। ਬਾਕੀ ਪੰਜਾਬ ਨੰਬਰ ਟਰੈਕਟਰ ਆ ਦੋਸਤੋ ਤੇ ਵਧੀਆ ਸਾਫ਼ ਟਰੈਕਟਰ ਆ ਦੋਸਤੋ ਤੇ ਓਰੀਜਨਲ ਪੇਂਟ ਆ ਦੋਸਤੋ ਨਾਲ ਦਾ ਹੋਇਆ ਵਾ। ਤੇ ਬਾਕੀ ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਦੋਸਤੋ, ਸਰਵਿਸ ਹੋਈ ਵੀ ਆ। ਚਾਰ ਸਿਲੰਡਰ ਹੈਗੇ, ਟੂਲ ਬਾਕਸ ਲੱਗਿਆ ਹੋਇਆ ਹੈਗਾ ਤੇ power steering dual clutch tractor ਆ ਦੋਸਤੋ। ਟਰੈਕਟਰ 6060 ਫਾਰਮਟਰੈਕ ਟਰੈਕਟਰ ਆ ਦੋਸਤੋ ਤੇ ਵਧੀਆ ਸਾਫ਼ ਟਰੈਕਟਰ ਦੋਸਤੋ। ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਦੋਸਤੋ ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਟਰੈਕਟਰ ਦਾ। ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ, ਵੀਡੀਓ ਦੇ ਵਿੱਚ ਆਪਾਂ ਨੰਬਰ ਪਾ ਦਾਂਗੇ ਤੁਸੀਂ ਦੋਸਤੋ, ਤੁਸੀਂ ਟਰੈਕਟਰ ਚਲਾ ਕੇ, ਵਾਹ ਕੇ, ਚੈੱਕ ਕਰਕੇ ਲੈ ਜਾ ਸਕਦੇ ਹੋ। ਤੇ ਟਰੈਕਟਰ ਦੀ ਲੋਕੇਸ਼ਨ ਦੋਸਤੋ, ਬਰਨਾਲਾ ਮੰਡੀ ਤੇ ਤੁਹਾਨੂੰ ਟਰੈਕਟਰ ਮਿਲੂਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ ਦੋਸਤੋ। ਪੰਜਾਬ ਨੰਬਰ ਟਰੈਕਟਰ ਦੋਸਤੋ, ਘੋੜਾ ਬੰਪਰ ਟਰੈਕਟਰ ਆ। 2014 ਮਾਡਲ ਟਰੈਕਟਰ ਤੇ 3,90,000 ਰੁਪਏ ਦਾ ਰੇਟ ਰੱਖਿਆ ਗਿਆ। ਤੇ ਬਾਕੀ ਜਿਹੜਾ ਦਾ ਰੇਟ ਆ ਦੋਸਤੋ, ਫਿਕਸ ਨਹੀਂ ਹੈਗਾ, ਮੌਕੇ ਤੇ ਥੋੜ੍ਹਾ ਬਹੁਤ ਘੱਟ ਵੱਧ ਹੋ ਜਾਊਗਾ। ਬਾਕੀ ਤੁਸੀਂ ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਆ ਦੋਸਤੋ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਦੋਸਤੋ।